ਹਾਲੇਲੂਇਆ। ਮੇਰੇ ਵੱਲੋਂ ਐਂਡ ਜੀਸਸ ਕ੍ਰਾਈਸਟ ਮਿਨਿਸਟਰੀ ਵੱਲੋਂ ਸਾਰੇ ਹੀ ਪ੍ਰਭੂ ਦੇ ਲੋਕਾਂ ਨੂੰ ਜੈ ਮਸੀਹ ਦੀ। ਅੱਜ ਆਪਾਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਕਿਸ ਤਰ੍ਹਾਂ ਦੇ ਅਲੌਕਿਕ ਪ੍ਰਭੂ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਕੰਮ ਕਰਦਾ ਹੈ। ਹਾਲੇਲੂਇਆ। ਤੁਹਾਨੂੰ ਤੇ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਔਰ ਆਪਣੇ ਜੀਵਨ ਦੇ ਵਿੱਚ ਪ੍ਰਭੂ ਨੂੰ ਅਨੁਭਵ ਕਰਨ ਦੀ ਲੋੜ ਹੈ। ਹਾਲੇਲੂਇਆ। ਕਿਸ ਤਰ੍ਹਾਂ ਪ੍ਰਭੂ ਤੁਹਾਡੀ ਤੇ ਮੇਰੀ ਅਗਵਾਈ ਕਰਦਾ ਹੈ? ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਜਿਸ ਤਰ੍ਹਾਂ ਇੱਕ ਪਿਤਾ ਆਪਣੇ ਬੱਚੇ ਨੂੰ ਮੋਢੇ ਦੇ ਨਾਲ ਲਾ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾਂਦਾ ਹੈ, ਉਸੇ ਤਰ੍ਹਾਂ ਤੁਹਾਡਾ ਤੇ ਮੇਰਾ ਪਰਮੇਸ਼ਵਰ ਉਸ ਜਗ੍ਹਾ ਤੇ ਲੈ ਕੇ ਜਾਵੇਗਾ ਜਿਹੜਾ ਉਹਨੇ ਤੁਹਾਡੇ ਤੇ ਮੇਰੇ ਪੁਰਖਿਆਂ ਦੇ ਨਾਲ ਵਾਅਦਾ ਕੀਤਾ ਹੋਇਆ ਸੀ। ਹਾਲੇਲੂਇਆ। ਮੈਂ ਪ੍ਰਭੂ ਦੇ ਵਚਨ ਚੋਂ ਸਿੱਖਾਂਗੇ ਔਰ ਪੜ੍ਹਾਂਗਾ ਬਿਵਸਥਾ ਸਾਰ ਦੀ ਕਿਤਾਬ, ਉਹਦਾ 1 ਅਧਿਆਇ 30 ਤੇ 31 ਮੈਂ ਤੁਹਾਡੇ ਵਾਸਤੇ ਪੜ੍ਹਾਂਗਾ। ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਯਹੋਵਾ ਤੁਹਾਡਾ ਪਰਮੇਸ਼ਰ ਤੁਹਾਡੇ ਅੱਗੇ ਅੱਗੇ ਜਾਂਦਾ ਹੈ। ਹਾਲੇਲੂਇਆ। ਉਹ ਤੁਹਾਡੇ ਲਈ ਲੜੇਗਾ ਜਿਵੇਂ ਉਸ ਨੇ ਤੁਹਾਡੀਆਂ ਅੱਖਾਂ ਦੇ ਅੱਗੇ ਮਿਸਰ ਵਿੱਚ ਕੀਤਾ। ਹਾਲੇਲੂਇਆ। ਕਹਿੰਦਾ ਕਿ ਉਹ ਤੁਹਾਡੇ ਅੱਗੇ ਅੱਗੇ ਚੱਲਦਾ ਹੈ। ਸੱਚਮੁੱਚ ਪ੍ਰਭੂ ਦੇ ਵਿੱਚ ਭੈਣੋ ਅਤੇ ਭਾਈਓ, ਕਿਸ ਤਰ੍ਹਾਂ ਪਿਤਾ ਪਰਮੇਸ਼ਵਰ ਯਹੋਵਾ ਪਰਮੇਸ਼ਵਰ, ਜਦੋਂ ਤੁਸੀਂ ਕੋਈ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕਰਦੇ ਹੋ, ਕੋਈ ਵੀ ਤੁਸੀਂ ਦੌੜ ਦੌੜਦੇ ਹੋ ਆਪਣੀ ਜ਼ਿੰਦਗੀ ਵਾਸਤੇ, ਉਹਦੇ ਕੀ ਕਰਦਾ ਹੈ? ਅੱਗੇ ਅੱਗੇ ਤੁਹਾਡੀ ਕੀ ਕਰਦਾ ਹੈ? ਅਗਵਾਈ ਕਰਦਾ ਹੈ। ਹਾਲੇਲੂਇਆ। ਉਹ ਜਿਹੜੇ ਮਾਰਗਾਂ ਉੱਤੇ ਤੁਸੀਂ ਚੱਲਦੇ ਹੋ, ਜਿਹੜੇ ਮਾਰਗਾਂ ਤੇ ਪ੍ਰਭੂ ਨੂੰ ਪਤਾ ਹੈ, ਯਿਸੂ ਮਸੀਹ ਨੂੰ ਕਿ ਸਮੱਸਿਆਵਾਂ ਇਹਨਾਂ ਨੂੰ ਆਉਣੀਆਂ ਹੈ, ਉਹ ਉਹਨਾਂ ਮਾਰਗਾਂ ਨੂੰ ਕੀ ਕਰਦਾ ਹੈ? ਪੱਧਰੇ ਬਣਾਉਂਦਾ ਹੈ। ਉਹ ਸਕਰੇ ਮਾਰਗਾਂ ਨੂੰ ਕੀ ਕਰਦਾ ਹੈ? ਚੌੜਾ ਕਰਦਾ ਹੈ। ਹਾਲੇਲੂਇਆ। ਕਹਿੰਦਾ ਯਾਦ ਕਰੋ ਜਿਸਮੇਂ ਮਿਸਰ ਦੇ ਵਿੱਚ, ਕਹਿੰਦਾ ਆਪਾਂ ਨੂੰ ਪਤਾ ਹੈ ਕਿ ਪ੍ਰਭੂ ਦੇ ਲੋਕ ਮਿਸਰ ਦੀ ਗੁਲਾਮੀ ਦੇ ਵਿੱਚ ਜੀ ਰਹੇ ਸੀ। ਉਹਨਾਂ ਦਾ ਜੀਵਨ ਆਜ਼ਾਦੀ ਵਾਲਾ ਜੀਵਨ ਨਹੀਂ ਸੀ, ਉਹਨਾਂ ਦਾ ਜੀਵਨ ਇੱਕ ਗੁਲਾਮੀ ਵਾਲਾ ਜੀਵਨ ਸੀ। ਹਾਲੇਲੂਇਆ। ਲੇਕਿਨ ਕੀ ਹੈ ਕਿ ਪ੍ਰਭੂ ਦਾ ਵਚਨ ਕਹਿੰਦਾ ਜੇ ਤੁਸੀਂ ਸੱਚ ਨੂੰ ਜਾਣੋਗੇ ਤੇ ਸੱਚ ਤੁਹਾਨੂੰ ਕੀ ਕਰੇਗਾ? ਆਜ਼ਾਦ ਕਰੇਗਾ। ਹਾਲੇਲੂਇਆ। ਉਹਨਾਂ ਨੇ ਉੱਥੇ ਪ੍ਰਭੂ ਦੇ ਵਚਨ ਨੂੰ ਨਹੀਂ ਜਾਣਿਆ। ਪ੍ਰਭੂ ਨੇ ਆਪਣੇ ਦਾਸ ਮੂਸਾ ਦੇ ਦੁਆਰਾ ਉਹਨਾਂ ਲੋਕਾਂ ਦੀ, ਇਜ਼ਰਾਈਲੀ ਲੋਕ ਪਰਜਾ ਦੀ ਪ੍ਰਭੂ ਨੇ ਅਗਵਾਈ ਕੀਤੀ ਮੂਸਾ ਦੇ ਦੁਆਰਾ। ਹਾਲੇਲੂਇਆ। ਸਮੇਂ-ਸਮੇਂ ਤੇ ਪ੍ਰਭੂ ਦੇ ਦਾਸ, ਪ੍ਰਭੂ ਦੇ ਖਾਦਮ ਨੇ ਉਹਨਾਂ ਦੀ ਜਿਹੜੀ ਹੈ ਅਗਵਾਈ ਕੀਤੀ।
ਅਤੇ ਉਹਨਾਂ ਨੂੰ ਵਿਲਡਰਨੈਸ ਦੇ ਵਿੱਚੋਂ, ਉਜਾੜ ਦੇ ਵਿੱਚੋਂ, ਬੀਆਬਾਨ ਦੇ ਵਿੱਚੋਂ, ਉਹਨਾਂ ਦੀ ਉਹ ਉਜਾੜ ਦੇ ਵਿੱਚ ਉਹਨਾਂ ਨੂੰ ਇੱਕ ਲੀਡਰ ਬਣ ਕੇ ਉਹਨਾਂ ਦੀ ਅਗਵਾਈ ਕਰਦਾ ਰਿਹਾ। ਫਿਰ ਪ੍ਰਭੂ ਦਾ ਵਚਨ ਕਹਿੰਦਾ ਹੈ, ਨਾਲੇ ਉਜਾੜ ਵਿੱਚ ਜਿੱਥੇ ਤੁਸੀਂ ਵੇਖਿਆ ਕਿ ਯਹੋਵਾ ਤੁਹਾਡੇ ਪਰਮੇਸ਼ਰ ਨੇ ਤੁਹਾਨੂੰ ਚੁੱਕਿਆ, ਜਿਵੇਂ ਮਨੁੱਖ ਆਪਣੇ ਪੁੱਤਰ ਨੂੰ ਚੁੱਕਦਾ ਹੈ, ਅਤੇ ਤੁਹਾਡੇ ਸਾਰੇ ਰਾਹ ਵਿੱਚ ਤੁਸੀਂ ਜਿੱਥੇ ਜਾਂਦੇ ਸੋ, ਜਦ ਤੱਕ ਤੁਸੀਂ ਇਸ ਸਥਾਨ ਤੱਕ ਤੀਕ ਨਾ ਪੁੱਜੇ। ਹਾਲੇਲੂਇਆ। ਕਹਿੰਦਾ ਉਜਾੜ ਦੇ ਵਿੱਚ ਜਦੋਂ ਆਪਾਂ ਇਜ਼ਰਾਈਲ ਦੀ ਹਿਸਟਰੀ ਪੜ੍ਹਦੇ ਹਾਂ, ਜਿਹੜੀ ਜਗ੍ਹਾ ਤੇ ਪ੍ਰਭੂ ਨੇ ਉਹਨਾਂ ਦੀ ਅਗਵਾਈ ਕੀਤੀ, ਹਾਲੇਲੂਇਆ, ਉਸ ਜਗ੍ਹਾ ਤੇ ਦੂਰ ਦੂਰ ਤੱਕ ਜੇ ਆਪਾਂ ਨਿਗਾਹ ਮਾਰੀਏ ਤੇ ਉੱਥੇ ਕੋਈ ਵੀ ਪੇੜ ਪੌਦਾ ਜਾਂ ਨਦੀ ਨਹੀਂ ਸੀ। ਹਾਲੇਲੂਇਆ। ਕਿਸ ਤਰ੍ਹਾਂ ਪ੍ਰਭੂ ਨੇ ਉਹਨਾਂ ਨੂੰ ਸਾਰਾ ਕੁਝ ਮੁਹੱਈਆ ਕਰਵਾਇਆ। ਡਾਕੂਮੈਂਟਰੀ ਬਾਈਬਲ ਦੀ ਕਹਿੰਦੀ ਹੈ 28 ਤੋਂ 30 ਲੱਖ ਲੋਕ ਸੀ ਔਰ ਉਹਨਾਂ 30 ਲੱਖ ਲੋਕਾਂ ਦੇ ਨਾਲ ਉਹਨਾਂ ਦੇ 10 ਗੁਣਾ, ਜਿੰਨੀ ਉਹਨਾਂ ਦੀ ਜਨਸੰਖਿਆ ਸੀ ਉਸ ਤੋਂ 10 ਗੁਣਾ ਉਹਨਾਂ ਦੇ ਮਾਲ ਡੰਗਰ ਸੀ। ਹਾਲੇਲੂਇਆ। ਲੇਕਿਨ ਜਦੋਂ ਆਪਾਂ ਉਸ ਸਥਾਨ ਤੇ ਜੇ ਹੁਣ ਜਾਣ ਦਾ ਮੌਕਾ ਮਿਲੇ, ਤੁਸੀਂ ਜਾਓ, ਤੁਸੀਂ ਵੇਖੋਗੇ ਦੂਰ ਦੂਰ ਤੱਕ ਜਿੱਥੋਂ ਤੱਕ ਤੁਹਾਡੀ ਨਿਗਾਹ ਪੈਂਦੀ ਹੈ ਕੋਈ ਵੀ ਉੱਥੇ ਪੌਦਾ ਨਹੀਂ ਹੈ, ਸਾਰੀ ਰੇਤ ਹੈ, ਬਾਲੂ ਹੈ ਔਰ ਪਥਰੀਲਾ ਇਲਾਕਾ ਹੈ। ਉਸ ਪਰਮੇਸ਼ਵਰ ਨੇ ਜਿਨ੍ਹਾਂ ਦੇ ਨਾਲ ਉਹਨੇ ਵਾਅਦਾ ਕੀਤਾ ਹੋਇਆ ਸੀ, ਉਹਨਾਂ ਨੂੰ ਹੈਵਨਲੀ ਮੰਨਾ, ਸਵਰਗੀ ਮੰਨਾ, ਸਵਰਗੀ ਰੋਟੀ ਅਤੇ ਉਹਨਾਂ ਦੇ ਮਾਲ ਡੰਗਰਾਂ ਦਾ ਵੀ ਪ੍ਰਭੂ ਨੇ ਪ੍ਰਬੰਧ ਕੀਤਾ। ਹਾਲੇਲੂਇਆ। ਆਪਾਂ ਕਈ ਵਾਰ ਸੋਚਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਉਜਾੜ ਹੈ, ਸਾਡੀ ਜ਼ਿੰਦਗੀ ਜਿਹੜੀ ਹੈ ਉਹ ਇੱਕ ਰੇਤ ਦੇ ਮਾਰਗਾਂ ਉੱਤੇ ਹੈ, ਸਾਨੂੰ ਕੁਝ ਨਹੀਂ ਨਜ਼ਰ ਆ ਰਿਹਾ। ਲੇਕਿਨ ਦੇਖੋ ਪ੍ਰਭੂ ਦਾ ਵਚਨ ਕੀ ਕਹਿੰਦਾ ਹੈ। ਕਹਿੰਦਾ ਉਹ ਤੁਹਾਨੂੰ ਇਸ ਤਰ੍ਹਾਂ ਚੱਕਦਾ। ਇੱਥੇ ਮਨੁੱਖ ਲਿਖਿਆ ਹੈ, ਲੇਕਿਨ ਜਦ ਆਪਾਂ ਇੰਗਲਿਸ਼ ਦੀ ਬਾਈਬਲ ਜਾਂ ਹੀਬਰੂ ਬਾਈਬਲ ਦਾ ਅਧਿਐਨ ਕਰਦੇ ਹਾਂ, ਉੱਥੇ ਲਿਖਿਆ ਹੈ ਜਿਸ ਤਰ੍ਹਾਂ ਤੁਹਾਡਾ ਪਿਤਾ। ਮੈਂ ਇੱਕ ਫਿਰ ਪੜ੍ਹਾਂਗਾ ਵਚਨ ਤੁਹਾਡੇ ਵਾਸਤੇ। ਕਹਿੰਦਾ ਨਾਲੇ ਉਜਾੜ ਵਿੱਚ ਜਿੱਥੇ ਤੁਸੀਂ ਵੇਖਿਆ ਕਿ ਯਹੋਵਾ ਤੁਹਾਡੇ ਪਰਮੇਸ਼ਵਰ ਨੇ ਤੁਹਾਨੂੰ ਚੁੱਕਿਆ, ਕਹਿੰਦਾ ਇਸ ਤਰ੍ਹਾਂ ਤੁਹਾਡੇ ਪਰਮੇਸ਼ਵਰ ਨੇ ਤੁਹਾਨੂੰ ਚੁੱਕਿਆ ਜਿਵੇਂ ਮਨੁੱਖ ਆਪਣੇ ਪੁੱਤਰ ਨੂੰ ਚੁੱਕਦਾ ਹੈ। ਇੰਗਲਿਸ਼ ਦੀ ਬਾਈਬਲ 'ਚ ਲਿਖਿਆ ਹੈ ਫਾਦਰ ਔਰ ਹੀਬਰੂ ਦੀ ਬਾਈਬਲ 'ਚ ਵੀ ਫਾਦਰ ਲਿਖਿਆ ਹੈ। ਜਿਸ ਤਰ੍ਹਾਂ ਕਹਿੰਦਾ ਕਿ ਪਿਤਾ ਆਪਣੇ ਪੁੱਤਰ ਨੂੰ ਮੋਢੇ ਉੱਤੇ ਦੇ ਨਾਲ ਲਾ ਕੇ ਉਹਨੂੰ ਉਸ ਜਗ੍ਹਾ ਤੇ ਲੈ ਕੇ ਜਾਂਦਾ ਹੈ ਜਿਸ ਜਗ੍ਹਾ ਤੇ ਉਸਨੇ ਜਾਣਾ ਹੋਵੇ, ਕਹਿੰਦਾ ਉਸੇ ਤਰ੍ਹਾਂ ਤੁਹਾਡਾ ਤੇ ਮੇਰਾ ਪਰਮੇਸ਼ਰ ਤੁਹਾਡੀ ਅਗਵਾਈ ਕਰੇਗਾ।
ਹਾਲੇਲੂਇਆ। ਅੱਗੇ ਲਿਖਿਆ ਪ੍ਰਭੂ ਦੇ ਵਚਨ 'ਚ, ਤੁਹਾਡੇ ਸਾਰੇ ਰਾਹ ਵਿੱਚ ਜਿੱਥੇ ਤੁਸੀਂ ਜਾਂਦੇ ਸੋ, ਜਦ ਤੱਕ ਤੁਸੀਂ ਇਸ ਥਾਂ ਤੱਕ ਨਾ ਪੁੱਜੋ। ਕਹਿੰਦਾ ਉਹਨੇ ਸਾਰੇ ਰਾਹਾਂ ਦੀ, ਜਿਸ ਨੇ ਯਕੂਬ ਨੂੰ ਕਿਹਾ, ਕਹਿੰਦਾ ਮੈਂ ਤੇਰੇ ਨਾਲ ਅਤੇ ਜਿਹੜੇ ਤੇਰੇ ਦਾਦੇ ਤੇ ਪੜਦਾਦਿਆਂ ਨਾਲ ਵਾਅਦੇ ਕੀਤੇ ਨੇ, ਜਿੰਨੀ ਦੇਰ ਤੱਕ ਉਹਨਾਂ ਨੂੰ ਮੈਂ ਪੂਰਾ ਨਾ ਕਰ ਦਿਆਂ, ਉਨੀ ਦੇਰ ਤੱਕ ਮੈਂ ਤੈਨੂੰ ਵਿਸਾਰਾਂਗਾ ਨਹੀਂ। ਹਾਲੇਲੂਇਆ। ਇਹ ਹੈ ਪ੍ਰਭੂ ਦਾ ਅਲੌਕਿਕ ਤੇ ਅਦਭੁਤ ਵਚਨ, ਜਿੰਦਾ ਕਲਾਮ। ਜਿਹੜੇ ਲੋਕ ਇਸ ਵਚਨ ਦੇ ਮਾਧਿਅਮ ਰਾਹੀਂ, ਇਸ ਵਚਨ ਦੇ ਅਧੀਨ ਹੋ ਕੇ ਚੱਲਦੇ ਨੇ, ਉਹਨਾਂ ਦੇ ਸਕਰੇ ਮਾਰਗ ਵੀ ਪ੍ਰਭੂ ਚੌੜੇ ਕਰਦਾ ਹੈ। ਹਾਲੇਲੂਇਆ। ਉਹਨਾਂ ਦੇ ਅੱਗੇ ਅੱਗੇ ਜਾਂਦਾ ਹੈ, ਉਹਨਾਂ ਦੀ ਅੱਗੇ ਹੋ ਕੇ ਅਗਵਾਈ ਕਰਦਾ ਹੈ। ਫਿਰ ਪ੍ਰਭੂ ਦਾ ਵਚਨ ਕਹਿੰਦਾ ਉਹ ਇਸ ਤਰ੍ਹਾਂ ਚੱਕਦਾ ਹੈ ਜਿਵੇਂ ਇੱਕ ਪੇਰੈਂਟਸ, ਇੱਕ ਬਾਪ ਆਪਣੇ ਬੱਚੇ ਨੂੰ, ਇੱਕ ਪਿਤਾ ਆਪਣੇ ਬੱਚੇ ਨੂੰ ਮੋਢੇ ਨਾਲ ਚੱਕ ਕੇ ਉਹ ਇੱਕ ਅਲੱਗ ਸਥਾਨ ਤੇ ਲੈ ਕੇ ਜਾਂਦਾ ਹੈ। ਹਾਲੇਲੂਇਆ। ਇਸ ਲਈ ਕੀ ਕਰਨਾ ਹੈ? ਵਚਨ ਨੂੰ ਮੰਨਣਾ ਹੈ। ਵਚਨ ਦੀ ਭਰਪਾਈ ਤੁਹਾਡੇ ਅਤੇ ਮੇਰੇ ਜੀਵਨ ਦੇ ਵਿੱਚ ਹੋਣੀ ਚਾਹੀਦੀ ਹੈ। ਹਾਲੇਲੂਇਆ। ਜਿਸ ਤਰ੍ਹਾਂ ਪ੍ਰਭੂ ਕਹਿੰਦਾ, ਜੀਵਨ, ਸੱਚਾਈ ਤੇ ਜ਼ਿੰਦਗੀ ਦਾ ਰਾਹ ਮੈਂ ਹਾਂ। ਹਾਲੇਲੂਇਆ। ਪ੍ਰਭੂ ਹੀ ਜੀਵਨ ਹੈ। ਪ੍ਰਭੂ ਨੇ ਹੀ, ਯਿਸੂ ਮਸੀਹ ਨੇ ਹੀ ਤੁਹਾਡੇ ਅਤੇ ਮੇਰੇ ਮਾਰਗਾਂ ਨੂੰ ਸਹੀ ਕਰਨਾ ਹੈ। ਹਾਲੇਲੂਇਆ। ਇਸ ਲਈ ਐਜ਼ ਇੱਕ ਪੇਰੈਂਟਸ, ਇੱਕ ਫਾਦਰ ਆਪਣੇ ਚਾਈਲਡ ਦੀ ਕੇਅਰ ਕਰਦਾ ਹੈ, ਉਸ ਤੋਂ ਜ਼ਿਆਦਾ ਤੁਹਾਡਾ ਤੇ ਮੇਰਾ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਤੁਹਾਡੀ ਅਤੇ ਮੇਰੀ ਅਗਵਾਈ ਕਰਦਾ ਹੈ। ਹਾਲੇਲੂਇਆ। ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਵੀ ਆਉਣੀਆਂ ਨੇ, ਸਮੱਸਿਆ ਵੀ ਆਉਣੀਆਂ ਨੇ, ਟੈਨਸ਼ਨ ਵੀ ਆਉਣੀਆਂ ਨੇ, ਲੇਕਿਨ ਉਹਨਾਂ ਰਾਹਾਂ ਦੀ ਅਗਵਾਈ ਤੁਹਾਡਾ ਤੇ ਮੇਰਾ ਪਰਮੇਸ਼ਵਰ ਕਰੇਗਾ। ਹਾਲੇਲੂਇਆ। ਜਿਸ ਤਰ੍ਹਾਂ ਉਸਨੇ ਆਪਣੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਜਿੰਨੀ ਦੇਰ ਤੱਕ ਪ੍ਰਭੂ ਨੇ ਉਸ ਵਾਅਦੇ ਨੂੰ ਪੂਰਾ ਨਹੀਂ ਕੀਤਾ, ਉਨੀ ਦੇਰ ਤੱਕ ਪ੍ਰਭੂ ਨੇ ਉਹਨਾਂ ਨੂੰ ਵਿਸਾਰਿਆ ਨਹੀਂ। ਹਾਲੇਲੂਇਆ। ਤੁਹਾਡਾ ਤੇ ਮੇਰਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਤੁਹਾਡੇ ਤੇ ਮੇਰੇ ਅੰਗ ਸੰਗ ਰਹਿਣ ਵਾਲਾ ਅਜਨਮਾ ਪਰਮੇਸ਼ਰ ਹੈ, ਅਲੌਕਿਕ ਤੇ ਚਮਤਕਾਰੀ ਪਰਮੇਸ਼ਰ ਹੈ। ਹਾਲੇਲੂਇਆ। ਇਸ ਲਈ ਕੀ ਕਰਨਾ ਹੈ? ਪ੍ਰਭੂ ਦੇ ਵਚਨ ਦੇ ਵਿੱਚ ਬਣੇ ਰਹਿਣਾ ਹੈ। ਆਓ ਦੁਆ ਕਰੀਏ ਤਾਂ ਕਿ ਆਪਾਂ ਪ੍ਰਭੂ ਕੋਲੋਂ ਬਰਕਤਾਂ ਲੈ ਸਕੀਏ। ਪ੍ਰਭੂ ਜੀ, ਸੱਚਮੁੱਚ ਤੁਸੀਂ ਮਹਾਨ ਹੋ, ਤੁਸੀਂ ਜਿੰਦਾ ਪਰਮੇਸ਼ਰ ਹੋ ਪ੍ਰਭੂ ਜੀ। ਜੋ ਕੁਝ ਵੀ ਪ੍ਰਭੂ ਜੀ ਤੁਹਾਡੇ ਵਚਨ 'ਚ ਲਿਖਿਆ ਹੈ ਪ੍ਰਭੂ ਜੀ, ਉਹ ਸਾਡੀ ਜ਼ਿੰਦਗੀ ਦੇ ਵਿੱਚ ਪੂਰਾ ਹੋਵੇ ਪ੍ਰਭੂ ਜੀ, ਤਾਂ ਕਿ ਪ੍ਰਭੂ ਜੀ ਅਸੀਂ ਉਸ ਕਲਾਮ ਨੂੰ ਪ੍ਰਭੂ ਜੀ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰੀਏ, ਤਾਂ ਕਿ ਬਹੁਤ ਸਾਰੀਆਂ ਬਰਕਤਾਂ ਅਸੀਂ ਤੁਹਾਡੇ ਕੋਲ ਲੈ ਸਕੀਏ ਪ੍ਰਭੂ ਜੀ। ਪ੍ਰਭੂ ਜੀ, ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਪ੍ਰਭੂ ਜੀ ਤੁਹਾਡੇ ਪਵਿੱਤਰ ਅਤੇ ਜਲਾਲੀ ਨਾਮ ਨਾਲ ਮੰਗਦਾ ਹਾਂ। ਆਮੀਨ, ਆਮੀਨ। ਹਾਲੇਲੂਇਆ।